बीएसएफ ਕੋਲੋਂ ਆਈ ਇਨਫੋਰਮੇਸ਼ਨ ਤੇ ਬੇਸ ਤੇ ਐਸਐਸਪੀ ਸਰਦਾਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਕੱਕੜ थाना ਲੋਪੋਕੇ ਦੇ ਅਧਿਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਣੀ ਜਿਹੜੀ ਹੈ ਉਹ ਹਵਾਲਾ ਰਾਸੀ ਚ ਕਨਵਰਟ ਕਰ ਦਿੰਦੇ ਨੇ ਜਿਸ ਦੇ ਆਧਾਰ ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ ਇੰਡੀਅਨ ਕਰੰਸੀ ਦੇ ਮਿਲੇ ਜੋ ਕਾਊਂਟਿੰਗ ਮਸ਼ੀਨ ਮਨੀ ਕਾਊਂਟਿੰਗ ਮਸ਼ੀਨ ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਨੇਆ ਗਿਆ ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1 ਕਰੋੜ 97 ਲੱਖ 14650 ਰੁਪਏ ਜਿਹੜੇ ਹੈ ਬਣੇ ਸੀ ਜਿਨ੍ਹਾਂ ਨੂੰ ਕਸਟਡੀ ਪੁਲਿਸ ਚ ਲੈ ਆ ਗਿਆ ਤੇ ਇਹਨਾਂ ਦੇ ਪੈਸੇ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ ਉਸ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਸ ਤੋਂ ਇਲਾਵਾ ਇਹਦਾ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ ਤੇ ਵੀ ਅਲੱਗ-ਅਲੱਗ ਐਨਡੀਪੀਐਸ ਐਕਟ ਕੇਸ ਰਜਿਸਟਰਡ ਨੇ ਇੱਕ ਦਾ ਨਾਮ ਹੈ ਹਰਪੇਜ ਸਿੰਘ ਤੇ ਦੂਸਰੇ ਦਾ ਨਾਮ ਹੈ ਗੁਰਪੇਜ ਸਿੰਘ ਤੇ ਇਹਨਾਂ ਤੋਂ ਉਸ ਤੋਂ ਇਲਾਵਾ ਪੰਜ ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਸਰ ਕੀ ਪੈਸਾ ਆਇਆ ਕਿਥੋਂ ਦਾ ਇਹੀ ਡਰੱਗ ਮੰਨੀ ਹੈ ਜੀ ਜਿਹੜੀ ਇੱਧਰ ਡਰੱਗ ਆ ਜਾਂਦੀ ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ ਇਹ ਉਹ ਚੀਜ਼ ਹੈ। ਵੀ ਹਵਾਲਾ ਦੀ ਗੱਲ ਕੀਤੀ ਹਵਾਲਾ ਕਿਵੇਂ ਕਰਦੇ ਜੀ? ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰਾਂ ਨੂੰ ਪੈਸਾ ਦੇਣਾ ਹੁੰਦਾ ਇਹ ਉਹਨੂੰ ਪਹਿਲਾਂ ਆਪਣੇ ਡਰੱਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਟ੍ਰਾਂਸਫਰ ਕਰ ਦਿੰਦੇ। ਸਰ ਇਹ ਦੀ ਕਿਸਾ ਸਾਰੇ ਇਹ ਜਿਹੜੀ ਇਹ ਤਾਂ ਕੰਮ ਨਹੀਂ ਕਰ ਉਹਨੂੰ ਕਿਸਾ ਸਰ ਦੇਖਣ ਤੇ ਬੜੇ ਮੜੇ ਘਰ ਦੇ ਲੱਗਦੇ ਆ بڑے ਲਿਖੇ ਵੀ ਨਹੀਂ ਲੱਗਦੇ ਇਹਨੇ। ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ। ਕਿੰਨੇ ਸਮਾਂ ਤੋਂ ਐਕਟਿਵ ਹੈਗੇ ਨੇ ਸਰ ਇਹ ਵੀ ਇਨਵੈਸਟੀਗੇਸ਼ਨ ਦਾ ਜੇ ਚੱਲ ਰਿਹਾ ਕਿਉਂਕਿ ਅਰੈਸਟ ਕੀਤੇ ਨੇ ਥੋੜੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਸਰ ਲੱਗਦਾ ਕਿ ਜ਼ੋਰ ਵੀ ਸਾਥੀ ਹੋਣਗੇ ਇਹਦੇ ਨਾਲ ਬਿਲਕੁਲ ਜੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੈਪਨ ਸਰ ਨਹੀਂ ਸਰ ਬੀ ਸਾਮਾ ਕੋ ਕਿੰਨੀ ਬੀ ਸਫਰ ਇਨਫਰਮੇਸ਼ਨ ਬਿਲਕੁਲ ਜੀ ਹਾਂ ਬੀ ਸਫਰ ਸਰ ਇਹ ਬਲਵਿੰਦਰ ਸਿੰਘ ਤੇ ਕੋਪਰਸਿੰਗ ਦੇ ਨਾਲ ਆਇਆ ਅੱਜ ਪਹਿਲਾਂ ਨਹੀਂ ਇਹਨਾਂ ਦੇ ਖਿਲਾਫ ਪਹਿਲਾਂ ਨਹੀਂ ਸਰ ਬੇਸਿਕਲੀ ਹੈ ਕਿ ਕੰਮ ਕੀ ਕਰਦੇ ਸੀ ਇਹਦੇ ਨਾਲ ਕਿਸ ਤਰ੍ਹਾਂ ਦਾ ਰਵਈਆ ਸੀ ਉਹ ਮਿੰਟ ਦੇ ਵਿੱਚ ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਕਿਉਂਕਿ ਅਜੇ ਇਹਨਾਂ ਨੂੰ ਇੰਟਾਇਰ ਇਹਨਾਂ ਦਾ ਲੇ ਕੇ ਰਿਮਾਂਡ ਫਿਰ ਇਹਨਾਂ ਨੂੰ ਅਸੀਂ ਪੁੱਛਗਿਛ ਕਰਕੇ ਅਗਲੀਆਂ ਗੱਲਾਂ ਡੂੰਘਾਈ ਨਾਲ ਜਿਹੜੀਆਂ ਕਰਾਂਗੇ ਕਲੀਅਰ ਕਿੰਨਾ ਪੜੇ ਕਿੰਨੇ ਪੜੇ ਲਿਖੇ ਨੇ ਕੋਈ ਜਿਹੀ ਵੀ ਸਿੱਧੀ ਨਹੀਂ ਇਹ ਚੱਲ ਰਹੀ ਹੈ ਜੀ ਅਜੇ ਇਹਨਾਂ ਨੂੰ ਕਿੱਥੋਂ ਕਿੱਥੋਂ ਪੜੇ ਨੇ ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ ਉਹ ਪੁੱਛਗਿਛ ਚ ਜੋ ਕਾਊਗੇ ਕਮੇਟੀ ਕਿੰਨਾ ਦਿਨ ਚੱਲ ਰਹੀ ਚੱਲ ਹਾਂ ਜੀ ਦੋਨੋਂ ਬੇਟੇ ਤਰੀ ਗਿਆ ਨਾ ਉਹਨਾਂ ਦੇ ਵੀ ਐਕਸਰਾਈਜ਼ ਹਾਂ ਉਹਨਾਂ ਦੇ ਚਾਰ ਇੱਕ ਤੇ ਚਾਰ ਕੇਸ ਰਜਿਸਟਰਡ ਹੈ ਇੱਕ ਤੇ ਇੱਕ ਕੇਸ ਹੈ ਇਹ ਪਾਕਿਸਤਾਨ ਵੀ ਜਾ ਕੇ ਆਏ ਨੇ ਜਾਂ ਕਿਸੇ ਸਾਥ ਨਹੀਂ ਇਹ ਗੱਲ ਅਜੇ ਕਲੀਅਰ ਨਹੀਂ ਹੋਣੀ ਸਰ ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਇਹ ਰਿਸ਼ਤੇ ਦਾ ਰੌਂਡ ਅਪ ਕੀਤਾ ਗਿਆ ਨਹੀਂ ਜੀ ਇਹਨਾਂ ਦੋਨੋਂ ਤੋਂ علاوہ ਕੋਈ ਸਰ ਇਹ ਕਿਸਾਨ ਹੈ ਕਿ ਹੋਰ ਕੋਈ ਵੀ ਕਾਰੋਬਾਰ ਕਰਦੇ ਆ ਵਾਖਰੇ ਇਹ ਦੱਸਾਂਗੇ ਜੀ ਅਜੇ ਪੁੱਛ ਲੀ ਇਹਨਾਂ ਦਾ ਜੋ ਕੁਝ ਕਿਛ ਚਾਹੀਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ ਇਹਦੇ ਘਰੇ ਸਿਰ ਇਹਨਾਂ ਦੀ ਗੱਲ ਹੈ ਹੈ ਜੀ ਹਰੂ ਬੜਿਆ ਨਾ ਹਾਂਜੀ ਹਾਂਜੀ ਜਿਹੜਾ ਕੈਸ਼ ਕਿਥੇ ਕੋ ਕਰਕੇ ਰੱਖਿਆ ਸੀ ਸਰ ਘਰ ਵਿੱਚ ਇਹਨਾਂ ਨੇ ਇਹਨਾਂ ਨੇ ਤਿੰਨ ਬੈਗ ਸੀ ਜੀ ਅਲੱਗ-ਅਲੱਗ ਜਿਹਨਾਂ ਦੇ ਚਪਾਏ ਹੋਏ ਸੀਗਾ ਕੈਸ਼ ਤੇ ਸਰ ਹੋਰ ਕੁਛ ਇਹਦਾ ਕੋਈ ਦਸਤਾਵੇਜ਼ ਮਿਲੇ ਹੋਣ ਜਾਂ ਕੋਈ ਤੁਹਾਡੇ ਕੋਈ ਨਹੀਂ ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਤੇ ਸ਼ੇਅਰ ਕਰਾਂਗੇ ਤੁਹਾਡੇ ਨੂੰ ਇੱਕ ਇਹਨਾਂ ਤੋਂ 5 ਮੋਬਾਈਲ ਨੇ ਇੱਕ ਲੈਪਟਾਪ ਹੈ ਜੀ ਉਹਨਾਂ ਤੋਂ ਕੋਈ ਇਨਫੋਰਮੇਸ਼ਨ ਮਿਲਦੀ ਹੈ ਹਾਂਜੀ ਉਹਨਾਂ ਤੋਂ ਕੋਈ ਇਨਫੋਰਮੇਸ਼ਨ ਉਹ ਭੇਜਾਂਗੇ ਜੀ ਉਹਨਾਂ ਤੋਂ ਕਰਾਂਗੇ ਕਲੀਅਰ

और पुलिस ने हमारा बहुत सहयोग दिया और आखिर तक रात के 2300 बजे तक जो भी कार्रवाई थी उसमें सारी मदद करी और पुलिस को जब भी हम भी बॉर्डर की बेल्ट में जो भी ऑपरेशन करते हैं जब भी इनको फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है थैंक यू डिप्टी एस पी साहब ने सारा बता दिया ये ऐसे ऐसे इंफॉर्मेशन थी उसके आधार पे ऑपरेशन किया गया ज्वाइंट तो उसमें ये अचीवमेंट हुआ है ये सब के सामने ठीक है जो कि एक करोड़ आप बता दिया नाइन्टी सेवन लाख चौदह हजार और पाँच सौ कुछ रुपए तो ये मैंने बताया कि पुलिस हमारा हर जंग अस्यो करती है और जब भी हमारे बॉर्डर बेल्ट में ज्वाइंट नाके भी लग रहे हैं दोनों के रात के अंदर आप लोगों ने देखे भी हैं और हमारा काफ़ी अच्छा कोपरेशन है उसका ये जो है अच्छा नतीजा है ਫਿਰ ਇਹਨਾਂ ਨੂੰ ਅਸੀਂ ਕੁਝ ਕਿਸੇ ਕਰਕੇ ਇਹਨਾਂ ਦੇ ਨਾਲ ਹੋਰ ਸਾਥੀ ਨੇ ਉਹ ਕੁਝ ਕਿਸੇ ਤੋਂ ਬੋਲੋ ਬੈਠੇ ਕਿੰਨਾ ਤੇ ਇਸ ਤੇ ਕਿ ਕੇਸ ਇਹ ਪਾਕਿਸਤਾਨੀ ਜਾ ਕੇ ਆਏ ਨੇ ਕਿਸ ਨਾਲ ਨੀ ਇਹ ਗੱਲ ਹੈ ਜੇ ਕਲੀਅਰ ਤੋਂ ਸਰ ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਹੈ ਰਿਸ਼ਤੇ ਦਾ ਰਾਉਂਡ ਅਪ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸੀ ਜੇ ਕਨਵਰਟ ਕਰ ਦਿੰਦੇ ਜਿਸ ਦੇ ਆਧਾਰ ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ ਇੰਡੀਅਨ ਕਰੰਸੀ ਦੇ ਮਿਲੇ ਜੋ ਕਾਊਂਟਿੰਗ ਮਸ਼ੀਨ ਮਨੀ ਕਾਊਂਟਿੰਗ ਮਸ਼ੀਨ ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਨੇ ਹੈਗਾ ਜੋ ਗਿਣਨ ਤੋਂ ਬਾਅਦ ਇਹ ਪੈਸਾ तकरीबन 1 ਕਰੋੜ 97 ਲੱਖ 14650 ਰੁਪਏ ਜਿਹੜੇ ਹੈ ਬਣੇਗਾ ਸ਼ਿਕਿਨ ਹੋ ਰਹੀ ਹੈ ਇਸ ਤੋਂ ਇਲਾਵਾ ਇਹਨਾਂ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਆਲਰੇਡੀ ਦੇ ਵੀ ਅਲੱਗ-ਅਲੱਗ ਐਨਡੀਪੀਏ ਸੈਕਟ ਕੇਸ ਰਜਿਸਟਰਦੇ ਆ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ ਇਹ ਰੋਜ਼ੀ ਕੀ ਹਵਾਲਾ ਦੀ ਗੱਲ ਕੀਤੀ ਹਵਾਲਾ ਕਿਵੇਂ ਕਰਦੇ ਸੀ ਹਵਾਲਾ ਜਿਹੜਾ ਬੰਦਿਆਂ ਨੂੰ ਉਹਨਾਂ ਨੇ ਸਬੰਧਤ ਨੂੰ ਪੈਸਾ ਦੇਣਾ ਹੁੰਦਾ ਹੈ ਤੇ ਉਹਨੂੰ ਪਹਿਲਾਂ ਆਪਣੇ ਡਰੈਗਰੂਮ ਸੇਲ ਕਰਕੇ ਫਿਰ ਅਗੇ ਉਹਨਾਂ ਨੂੰ ਜਮ ਤਨ ਕਰਦੇ ਇਸੇ ਚੀਜ਼ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸ ਦਾ ਪ੍ਰਿੰਸੀਪਲ ਇਹ ਚੱਲ ਰਿਹਾ ਕਿ ਕਿ ਅਰੈਸਟ ਕੀਤੇ ਰਿਹਾ ਥੋੜੇ ਤੇ ਪਹਿਲਾਂ ਹੀ ਜਦੋਂ ਕੋ ਜਬ ਵੀ ਹਮ ਬੀ ਬਾਰਡਰ ਕੀ 벨ਟ ਮੇ ਜੋ ਵੀ ਆਪਰੇਸ਼ਨ ਕਰਤੇ ਹੈ ਜਬ ਵੀ ਇਨ ਕੋ फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है okay. आई बी एन खबरनामा हर खबर सच के साथ